ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ Airtel SIM ਤੇ ਜਦੋਂ ਆਪਣਾ ਡਾਟਾ ਮੁੱਕ ਜਾਂਦਾ 1GB ਹੈ ਨਾ, ਆਪਾਂ data ਲੋਨ ਵੀ ਲੈ ਸਕਦੇ ਹਾਂ। ਸਿਰਫ ਇੱਕ ਕੋਡ ਡਾਇਲ ਕਰਕੇ ਤੁਸੀਂ ਉਹ ਜਿਹੜਾ ਡਾਟਾ ਹੈ ਉਹ ਲੈ ਸਕਦੇ ਹੋ। ਉਹ ਡਾਟਾ ਜਿਹੜਾ ਤੁਹਾਡਾ ਅਗਲੇ ਦਿਨ ਵਾਲੀ GB 'ਚ ਹੈ ਜਿਹੜਾ ਉਹ ਐਡਜਸਟ ਹੋ ਜੂ, ਜਿਹੜਾ ਅਗਲੇ ਦਿਨ ਤੁਹਾਨੂੰ MB ਮਿਲਦੀ ਹੈ, GB ਮਿਲਦੀ ਹੈ ਨਾ, 1GB data ਜਾਂ 2GB ਜਿਹੜਾ ਵੀ ਤੁਹਾਡਾ ਪੈਕ ਹੁੰਦਾ, ਉਸ ਹਿਸਾਬ ਦਾ ਡਾਟਾ ਅਗਲੇ ਦਿਨ 'ਚ ਐਡਜਸਟ ਹੋ ਜਾਂਦਾ। ਤੁਸੀਂ ਉਹ ਐਮਰਜੈਂਸੀ 'ਚ ਲੈ ਸਕਦੇ ਹੋ, ਹਨਾ। ਤੇ ਉਹਦੇ ਵਾਸਤੇ ਕਿਹੜਾ ਕੋਡ ਡਾਇਲ ਕਰਨਾ, ਉਹ ਤੁਹਾਡੇ ਨਾਲ ਸਕਰੀਨ ਚੱਲਦੀ ਹੈ, ਇੱਥੇ ਆਪਾਂ ਤੁਹਾਨੂੰ ਸਕਰੀਨ ਦਿਖਾ ਦਾਂਗੇ। ਤੇ ਇਹ ਮੈਂ ਨਹੀਂ, Airtel ਵਾਲੇ ਖੁਦ ਕਹਿੰਦੇ ਆ, ਹਨਾ। ਕਿਹੜੇ ਕਿਹੜੇ ਮੇਰੇ ਭਰਾਵਾਂ ਨੂੰ ਹੁਣ ਤੱਕ ਇਹਦਾ ਪਤਾ ਸੀਗਾ ਵੀ ਆਹ ਕੋਡ ਭਰ ਕੇ ਡਾਟਾ ਮਿਲ ਜਾਂਦਾ ਹੈ ਨਾ, ਉਹ ਵੀ ਕਮੈਂਟ ਕਰਿਓ। ਤੇ ਜਿਨ੍ਹਾਂ ਨੂੰ ਅੱਜ ਪਤਾ ਲੱਗਿਆ ਉਹ ਜ਼ਰੂਰ ਕਮੈਂਟ ਕਰਿਓ ਵੀ ਹਾਂ ਭਾਈ ਸਾਨੂੰ ਅੱਜ ਪਤਾ ਲੱਗਿਆ ਹੈ ਨਾ। ਤੇ ਬਹੁਤ ਹੀ ਕੰਮ ਦੀ ਚੀਜ਼ ਹੈ ਇਹ, ਕਿਉਂਕਿ ਕਈ ਵਾਰ ਆਪਾਂ ਨੂੰ ਇਹੋ ਜਿਹੀ ਐਮਰਜੈਂਸੀ ਹੁੰਦੀ ਹੈ, ਆਪਾਂ ਨੂੰ ਨਾ ਤਾਂ ਕਿਸੇ ਦਾ ਫੋਨ ਲੱਗਦਾ ਵੀ ਮੈਨੂੰ ਡਾਟਾ ਕਰ ਦੇ ਜੀ ਵੀ, ਨਾ ਹੀ ਕਈ ਵਾਰ ਕਿਸੇ ਤੋਂ ਹੁੰਦਾ ਹੈ ਨਾ, ਆਪਾਂ ਨਹੀਂ ਫੋਨ ਲਾਉਣਾ ਵੀ ਨਹੀਂ ਚਾਹੁੰਦੇ ਹੁੰਦੇ ਆਪਾਂ। ਉਸ ਸਿਚੁਏਸ਼ਨ 'ਚ ਤੁਸੀਂ ਇਹ ਕੋਡ ਡਾਇਲ ਕਰਕੇ ਹੈ ਨਾ, ਤੁਸੀਂ ਆਪ ਦਾ ਜਿਹੜਾ ਡਾਟਾ ਹੈ ਉਹ 1GB ਅਗਲੇ ਦਿਨ ਵਾਸਤੇ ਲੋਨ ਲੈ ਸਕਦੇ ਹੋ। Airtel company ਦੀ ਸਕੀਮ ਹੈ। ਤੇ ਕਿਹੜੇ ਕਿਹੜੇ ਭਰਾ ਚਾਹੁੰਦੇ ਆ ਵੀ Jio ਹੋਰ ਸਾਰੇ ਸਿੰਮਾਂ ਬਾਰੇ ਆਪਾਂ ਦੱਸੀਏ ਵੀ ਉਹਨਾਂ ਤੇ ਤੁਸੀਂ ਕਿਵੇਂ ਲੈ ਸਕਦੇ ਹੋ, ਲੈ ਸਕਦੇ ਹੋ ਜਾਂ ਨਹੀਂ ਲੈ ਸਕਦੇ, ਕਿਵੇਂ ਵੀਡੀਓ ਬਣਾ ਦਿਆਂਗੇ ਆਪਾਂ, ਕਮੈਂਟ ਜ਼ਰੂਰ ਕਰਿਓ। ਸੋ ਜਿਹੜਾ ਮੇਰਾ ਭਰਾ ਵੀਡੀਓ ਦੇਖ ਰਿਹਾ ਹੈ, ਪੇਜ ਨੂੰ ਸਬਸਕ੍ਰਾਈਬ ਕਰ ਲੇ, ਹਾਲੇ ਤੱਕ ਨਹੀਂ ਕੀਤਾ ਤਾਂ ਉਹ ਪੇਜ ਨੂੰ ਸਬਸਕ੍ਰਾਈਬ ਕਰ ਲੇ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖ।